ਇਹ ਕੁੜੀ ਨੇ ਵਿਆਹੀ ਹੋਈ ਆ, ਤਿੰਨ ਬੱਚੇ ਨੇ, ਇੱਥੇ ਰੁੱਸ ਕੇ ਆਈ ਸੀ। ਇਹਨਾਂ ਗੱਲਾਂ ਕਰਕੇ ਕੁੜੀ ਉਹ ਪ੍ਰਾਹੁਣੇ ਨੇ ਕੁੱਟ ਕੇ ਕੱਢੀ ਹੋਈ ਸੀ। ਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ, ਰੋਟੀ ਦੇ ਕੇ ਆਉਂਦੀ ਕੁੜੀ, ਘਰੇ ਦੇ ਕੇ ਜਾਂਦੀ ਸੀ। ਅਸੀਂ ਰੋਕੀ, ਬਹੁਤ ਰੋਕੇ ਤੇ ਬਾਪ ਨੂੰ ਵੀ ਕਿਹਾ। ਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ, ਮਾਂ ਕੋਲ ਕਹਿ ਗਿਆ ਸਰਪੰਚ ਘਰ। ਇੱਕ ਪੰਚ ਸੀਗਾ, ਉਹਨੂੰ ਵੀ ਅਸੀਂ ਕਹਿ ਕੇ ਆਏ, ਉਹ ਨਹੀਂ ਮੰਨਿਆ। ਸੌਦਾ ਪੱਤਾ ਜੋ ਰਾਸ਼ਨ ਪਾਣੀ ਮੇਰਾ ਮੁੰਡਾ ਉਹਨੂੰ ਖਰਚਾ ਦੇ ਰਿਹਾ ਸੀ। ਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਹੋਣਾ ਕਿਤੇ ਵੀ ਮੈਂ ਇਹਨੂੰ ਜੇ ਸਹੁਰੀ ਛੱਡਣਾ ਛੱਡਿਓ, ਨਹੀਂ ਮੈਂ ਕਾਕੇ ਨਾਲ ਚਲੀ ਜਾਣਾ। ਚਲੋ ਉਹ ਗੱਲਾਂ ਉਹਨੇ ਗੁਰਦੁਆਰੇ ਜਾ ਕੇ ਵੀ ਕਰੀਆਂ ਦੋ ਚਾਰ ਬੰਦਿਆਂ ਕੋਲ। ਇਹ ਦੀਵਾਲੀ ਨੂੰ ਕੁੜੀ ਛੱਡੇ, ਉੱਥੋਂ ਪ੍ਰਾਹੁਣੇ ਨੇ ਬਹਾਨਾ ਲਾ ਕੇ ਕੁੜੀ ਆ ਗਈ। ਆ ਕੇ ਪਤਾ ਨਹੀਂ ਕਿੱਥੇ ਖੜੀ ਹੈ, ਕਿੱਥੇ ਨਹੀਂ ਖੜੀ। ਜਾਣੀ ਉਹ ਕੁੜੀ ਨੇ ਭਰਾਈਆਂ ਦੇ ਘਰੇ ਮੁੰਡੇ ਨੂੰ ਫੋਨ ਕਰ ਵੀ ਇੱਥੇ ਖੜੀ ਹਾਂ ਮੈਂ, ਆ ਜਾ। ਮੁੰਡਾ ਮੇਰਾ ਚਲਿਆ ਗਿਆ। ਸਾਨੂੰ ਨਹੀਂ ਪਤਾ ਵੀ ਕਿੱਥੋਂ ਗਿਆ, ਕਿੱਥੋਂ ਨਹੀਂ ਗਿਆ, ਕਿੱਥੋਂ ਕੁੜੀ ਗਈ ਆ। ਤੇ ਉਹ ਮੁੰਡੇ ਉਹਦੇ ਭਾਈ ਤਿੰਨ ਨੇ ਰਾਤ ਲੱਭ ਲਿਆਏ ਜਾ ਕੇ, ਉਹਨਾਂ ਦੇ ਘਰ ਜਾ ਕੇ ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲਿਆ ਕੇ ਕੁੱਟਿਆ ਬਹੁਤ। ਪਹਿਲਾਂ ਇਹਨਾਂ ਦੀ ਕੁੜੀ ਕਿਤੇ ਭੈਣ ਵਿਆਹੀ ਆ, ਉਹਦੇ ਘਰ ਲੈ ਕੇ ਉਹਨਾਂ ਨੇ ਕੁੱਟਿਆ। ਫਿਰ ਇਹਨਾਂ ਨੇ ਅਟਾਲਾਂ ਦੇ ਰਾਹ ਤੇ ਲੈ ਕੇ ਕੁੱਟਿਆ ਬਹੁਤ, ਉਹਦੇ ਹੱਡ ਗੋਡੇ ਭੰਨੇ ਪਏ ਨੇ। ਕਸੂਰ ਦਾ ਤਾਂ ਕੁੜੀ ਵੀ ਉਨੀ ਹੀ ਆ ਜਿੰਨਾ ਮੁੰਡਾ। ਇਹਨਾਂ ਨੇ ਕੀ ਕੀਤਾ, ਕੁੱਟ ਕੇ ਸਵੇਰੇ ਉਹਦੇ ਕੇਸ ਰੱਖੇ ਹੋਏ ਸੀ, ਅੰਮ੍ਰਿਤਧਾਰੀ ਸੀਗਾ, ਦਾੜ੍ਹੀ ਰੱਖੀ ਹੋਈ ਸੀ, ਉਹਦੇ ਕੇਸ ਕੱਟ ਕੇ ਤੇ ਦਾੜ੍ਹੀ ਕੱਟ ਕੇ ਮੂੰਹ ਕਾਲਾ ਕਰਕੇ ਉਹਦੇ ਛਿੱਤਰਾਂ ਦਾ ਹਾਰ ਗਲ ਦੇ ਵਿੱਚ ਪਾ ਕੇ ਇਹਨਾਂ ਨੇ ਸਾਡੇ ਨਿੰਮ ਦੇ ਥੱਲੇ ਲਿਆਂਦਾ, ਚੌਂਕ ਬਣਿਆ ਹੋਇਆ। ਉੱਥੇ ਲਿਆ ਕੇ ਸਾਨੂੰ ਕੋਈ ਵੀ ਕਿਸੇ ਗੱਲ ਦਾ ਨਹੀਂ ਪਤਾ। ਸਾਨੂੰ ਜਨਾਨੀਆਂ ਨੇ ਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤੁਹਾਡੇ ਕਾਕੇ ਨਾਲ ਕੀ ਹੋ ਰਿਹਾ। ਮੈਂ ਵੀ ਕਾਕਾ ਕਿੱਥੇ ਆ? ਕਹਿੰਦੀ ਵੀ ਨਿੰਮ ਥੱਲੇ ਖੜਾਇਆ ਹੈ। ਇਹ ਤਿੰਨੇ ਮੁੰਡੇ ਉਹਦੇ ਭਾਈ ਕੁੜੀ ਦੇ ਤੇ ਮੇਰੇ ਮੁੰਡੇ ਨਿੰਮ ਥੱਲੇ ਲਈ ਖੜੇ, ਮੂੰਹ ਕਾਲਾ ਕੀਤਾ, ਜੁੱਤੀਆਂ ਦਾ ਹਾਰ ਪਾਇਆ ਹੋਇਆ, ਦਾੜ੍ਹੀ ਕੱਟੀ ਹੋਈ, ਕੇਸ ਕੱਟੇ। ਤੇ ਜਦੋਂ ਮੈਂ ਜਾ ਕੇ ਕਿਹਾ, ਪਹਿਲਾਂ ਤਾਂ ਮੈਂ ਆਪਣੇ ਮੁੰਡੇ ਦੇ ਥੱਪੜ ਮਾਰੇ ਜਾ ਕੇ ਕਿੰਨੇ। ਵੀ ਕੀ ਕੀਤਾ ਤੂੰ, ਮੇਰੇ ਲਾਈ ਦਾਗ ਧੌਲੇ ਰੋਲੇ ਤਾਂ ਆਪਣੇ ਬਾਪ ਦੀ ਮੜੀ ਰੋਈ ਪਏ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਾਕਾ ਗੱਲ ਸੁਣੋ ਮੇਰੀ, ਤੁਹਾਡੀ ਕੁੜੀ ਵੀ ਇੰਨੀ ਕਸੂਰਦਾਰ, ਉਹਨੂੰ ਕੁੜੀ ਨੂੰ ਨਾਲ ਲੈ ਕੇ ਆਓ, ਨਾਲ ਲਿਆ ਕੇ ਉਹਦੇ ਵੀ ਵਾਲ ਕੱਟੋ, ਵਾਲ ਕੱਟ ਕੇ ਉਹਦੇ ਹਾਰ ਪਾਓ ਇੱਕ ਨੇ, ਉਹਦਾ ਮੂੰਹ ਕਾਲਾ ਕਰੋ ਤੇ ਮੁੰਡੇ ਦੇ ਬਰਾਬਰ ਖੜਾ ਕੇ ਦੋਨਾਂ ਨੂੰ ਗੋਲੀ ਛੱਡੋ।
ਸਮਰਾਲਾ ਲਾਗੇ ਸ਼ਖਸਪੁਰ ਦੇ ਵਿੱਚ ਇੱਕ ਵਿਅਕਤੀ ਦੀ ਦਾਹੜੀ ਕੇਸ ਕੱਟ ਕੇ ਮੂੰਹ ਕਾਲਾ ਕਰਕੇ ਛਿੱਤਰਾਂ ਦਾ ਹਾਰ ਪਾਇਆ ਗਿਆ। ਪੁਲਿਸ ਅਨੁਸਾਰ ਪੀੜਤ ਅੰਮ੍ਰਿਤਧਾਰੀ ਨਹੀਂ ਹੈ, ਪਰ ਮਾਤਾ ਦਾ ਕਹਿਣਾ ਹੈ ਕਿ ਉਸ ਦਾ ਪੁੱਤਰ ਅੰਮ੍ਰਿਤਧਾਰੀ ਸੀ। ਦਰਅਸਲ ਸਮਰਾਲਾ ਦੇ ਨਜ਼ਦੀਕੀ ਪਿੰਡ ਸ਼ਖਸਪੁਰ ਦੇ ਵਿੱਚ ਇੱਕ ਸਿੱਖ ਵਿਅਕਤੀ ਦੀ ਕੁੱਟਮਾਰ ਕੀਤੀ ਜਾਂਦੀ ਹੈ। ਦਾਹੜੀ ਕੇਸ ਕੱਟਣ ਅਤੇ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾਉਣ ਦਾ ਮਾਮਲਾ ਸਾਹਮਣੇ ਆਇਆ। ਇਸ ਘਟਨਾ ਤੋਂ ਬਾਅਦ ਸਥਾਨਕ ਹਸਪਤਾਲ ਦੇ ਵਿੱਚ ਸ਼ਾਮਲ ਹੋਏ ਪੀੜਤ ਵਿਅਕਤੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਅੰਮ੍ਰਿਤਧਾਰੀ ਹੈ, ਜਦਕਿ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਵਿਅਕਤੀ ਅੰਮ੍ਰਿਤਧਾਰੀ ਨਹੀਂ ਸੀ। ਪੀੜਤ ਵਿਅਕਤੀ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਅਤੇ ਦੂਜੀ ਧਿਰ ਵੀ ਜਿਹੜੀ ਆ ਇਸੇ ਭਾਈਚਾਰੇ ਦੇ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ। ਹਸਪਤਾਲ ਦੇ ਵਿੱਚ ਦਾਖਲ ਪੀੜਤ ਵਿਅਕਤੀ ਦੀ ਮਾਤਾ ਨੇ ਦੱਸਿਆ ਕਿ ਇਸ ਪਿੰਡ ਦੇ ਵਿੱਚ ਇੱਕ ਤਿੰਨ ਬੱਚਿਆਂ ਦੀ ਮਾਂ, ਜਿਹੜੀ ਕਿ ਆਪਣੇ ਸਹੁਰੇ ਘਰ ਤੋਂ ਰੁੱਸ ਕੇ ਆਪਣੇ ਪੇਕੇ ਘਰ ਬੈਠੀ ਹੋਈ ਹੈ, ਉਹ ਕਥਿਤ ਤੌਰ ਤੇ ਅਕਸਰ ਉਸਦੇ ਪੁੱਤਰ ਨੂੰ ਘਰ ਰੋਟੀ ਦੇਣ ਆਉਂਦੀ ਸੀ ਅਤੇ ਜਿਸ ਸੰਬੰਧੀ ਪੀੜਤਾ ਦੀ ਮਾਤਾ ਅਨੁਸਾਰ ਉਸਨੇ ਇਸ ਮਾਮਲੇ ਨੂੰ ਸਰਪੰਚ ਨੂੰ ਵੀ ਦੱਸਿਆ ਸੀ ਅਤੇ ਉਸ ਤੋਂ ਬਾਅਦ ਇਹ ਸਾਰਾ ਮਾਮਲਾ ਕਿਵੇਂ ਜਿਹੜਾ ਉਹ ਥਾਣੇ ਤੱਕ ਪਹੁੰਚ ਗਿਆ, ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣੋ।
ਮਾਤਾ ਜੀ, ਨਾਮ ਦੱਸ ਦਿਓ, ਪਿੰਡ ਦੱਸ ਦਿਓ ਆਪਣਾ ਜੀ, ਤੁਹਾਡੇ ਬੇਟੇ ਦਾ ਕੀ ਨਾਮ ਆ?
ਠੀਕ ਹੈ ਬੇਟਾ। ਮੇਰੇ ਪਿੰਡ ਦਾ ਨਾਮ ਸੰਸਪੁਰ, ਮਨਜੀਤ ਸਿੰਘ ਮੇਰਾ ਬੇਟਾ। ਤੇ ਉਹ ਸਾਡੇ ਕੋਲ ਮਹੀਨੇ ਦਾ ਗਿਆ ਸੀਗਾ, ਸਾਡੇ ਪਿੰਡ ਦੇ ਭਰਾਈ ਨੂੰ ਉਹਦੇ ਘਰੇ ਰਹਿੰਦਾ ਸੀ। ਇਹ ਕੁੜੀ ਨੇ ਵਿਆਹੀ ਹੋਈ ਆ, ਤਿੰਨ ਬੱਚੇ ਨੇ ਇਹਦੇ। ਇੱਥੇ ਰੁੱਸ ਕੇ ਆਈ ਸੀ। ਇਹਨਾਂ ਗੱਲਾਂ ਕਰਕੇ ਕੁੜੀ ਉਹ ਪ੍ਰਾਹੁਣੇ ਨੇ ਕੁੱਟ ਕੇ ਕੱਢੀ ਹੋਈ ਸੀ। ਤੇ ਮੁੰਡਾ ਮੇਰਾ ਉਹਨਾਂ ਦੇ ਘਰੇ ਜਾਂਦਾ ਸੀ, ਹਰ ਟਾਈਮ ਨਾਲ ਲੈ ਕੇ ਜਾਂਦੇ ਸੀ ਉਹਦੇ ਮਾਂ-ਬਾਪ ਭਾਈ। ਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ, ਰੋਟੀ ਦੇ ਕੇ ਆਉਂਦੀ ਕੁੜੀ ਘਰੇ ਦੇ ਕੇ ਜਾਂਦੀ ਸੀ। ਅਸੀਂ ਰੋਕੀ, ਬਹੁਤ ਰੋਕੇ ਤੇ ਬਾਪ ਨੂੰ ਵੀ ਕਿਹਾ ਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ, ਮਾਂ ਕੋਲ ਕਹਿ ਕੇ ਆਇਆ ਸਰਪੰਚ ਘਰ। ਇੱਕ ਪੰਚ ਸੀਗਾ, ਉਹਨੂੰ ਵੀ ਅਸੀਂ ਕਹਿ ਕੇ ਆਏ, ਉਹ ਨਹੀਂ ਮੰਨੇ। ਸੌਦਾ ਪੱਤਾ ਜੋ ਰਾਸ਼ਨ ਪਾਣੀ ਮੇਰੇ ਮੁੰਡਾ ਨੂੰ ਖਰਚਾ ਦੇ ਰਿਹਾ ਸੀ। ਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਹੋਣਾ ਕਿਤੇ ਵੀ ਮੈਨੂੰ ਜੇ ਸਹੁਰੀ ਛੱਡਣਾ ਛੱਡਿਓ, ਨਹੀਂ ਮੈਂ ਕਾਕੇ ਨਾਲ ਚਲੀ ਜਾਣਾ। ਚਲੋ ਉਹ ਗੱਲਾਂ ਉਹਨੇ ਗੁਰਦੁਆਰੇ ਜਾ ਕੇ ਵੀ ਕਰੀਆਂ ਦੋ ਚਾਰ ਬੰਦਿਆਂ ਕੋਲ। ਇਹ ਦਵਾਈ ਨੂੰ ਕੁੜੀ ਨੂੰ ਛੱਡਿਆ, ਉੱਥੋਂ ਪ੍ਰਾਹੁਣੇ ਨੂੰ ਬਹਾਨਾ ਲਾ ਕੇ ਕੁੜੀ ਆ ਗਈ। ਆ ਕੇ ਪਤਾ ਨਹੀਂ ਕਿੱਥੇ ਖੜੀ ਆ, ਕਿੱਥੇ ਨਹੀਂ ਖੜੀ। ਜਾਣੀ ਉਹ ਕੁੜੀ ਨੇ ਭਰਾਈਆਂ ਦੇ ਘਰੇ ਮੁੰਡੇ ਨੂੰ ਫੋਨ ਕਰਤਾ ਵੀ ਇੱਥੇ ਖੜੀ ਆ, ਮੈਂ ਆ ਜਾ। ਮੁੰਡਾ ਮੇਰਾ ਚਲਿਆ ਗਿਆ, ਸਾਨੂੰ ਨਹੀਂ ਪਤਾ ਵੀ ਕਿੱਥੋਂ ਗਿਆ, ਕਿੱਥੋਂ ਨਹੀਂ ਗਿਆ, ਕਿੱਥੋਂ ਕੁੜੀ ਗਈ ਆ। ਤੇ ਉਹ ਮੁੰਡੇ ਉਹਦੇ ਭਾਈ ਤਿੰਨ ਨੇ ਬਾਪ ਲੱਭ ਲਿਆਏ ਜਾ ਕੇ ਉਹਨਾਂ ਦੇ ਘਰ ਜਾ ਕੇ ਉਹਨੇ ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲਿਆ ਕੇ ਕੁੱਟਿਆ ਬਹੁਤ। ਪਹਿਲਾਂ ਇਹਨਾਂ ਦੀ ਕੁੜੀ ਕਿਤੇ ਭੈਣ ਵਿਆਹੀ ਆ, ਉਹਦੇ ਘਰ ਲੈ ਕੇ ਉਹਨਾਂ ਨੇ ਕੁੱਟਿਆ। ਤੇ ਇਹਨਾਂ ਨੇ ਟਾਲਾਂ ਦੇ ਰਾਹ ਤੇ ਲੈ ਕੇ ਕੁੱਟਿਆ ਬਹੁਤ, ਉਹਦੇ ਹੱਡ ਗੋਡੇ ਭੰਨੇ ਪਏ ਨੇ। ਕਸੂਰ ਦਾ ਤਾਂ ਕੁੜੀ ਵੀ ਉਨੀ ਹੀ ਆ ਜਿੰਨਾ ਮੁੰਡਾ। ਇਹਨਾਂ ਨੇ ਕੀ ਕੀਤਾ, ਕੁੱਟ ਕੇ ਸਵੇਰੇ ਉਹਦੇ ਕੇਸ ਰੱਖੇ ਹੋਏ ਸੀ, ਅੰਮ੍ਰਿਤਧਾਰੀ ਸੀਗਾ ਉਹ, ਦਾਹੜੀ ਰੱਖੀ ਹੋਈ ਸੀ, ਉਹਦੇ ਕੇਸ ਕੱਟ ਕੇ ਤੇ ਦਾਹੜੀ ਕੱਟ ਕੇ ਮੂੰਹ ਕਾਲਾ ਕਰਕੇ ਉਹਦੇ ਛਿੱਤਰਾਂ ਦਾ ਹਾਰ ਗਲ ਦੇ ਵਿੱਚ ਪਾ ਕੇ ਇਹਨਾਂ ਨੇ ਸਾਡੇ ਨਿੰਮ ਦੇ ਥੱਲੇ ਲਿਆਂਦਾ, ਚੌਂਕ ਬਣਿਆ ਹੋਇਆ ਉੱਥੇ ਲਿਆ ਕੇ। ਸਾਨੂੰ ਕੋਈ ਵੀ ਕਿਸੇ ਗੱਲ ਦਾ ਨਹੀਂ ਪਤਾ, ਸਾਨੂੰ ਜਨਾਨੀਆਂ ਨੇ ਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤੁਹਾਡੇ ਕਾਕੇ ਨਾਲ ਕੀ ਹੋ ਰਿਹਾ। ਮੈਂ ਵੀ ਕਾਕਾ ਕਿੱਥੇ ਆ? ਕਹਿੰਦੀ ਵੀ ਨਿੰਮ ਥੱਲੇ ਖੜਾਇਆ ਉਹਨਾਂ ਨੇ। ਇਹ ਤਿੰਨੇ ਮੁੰਡੇ ਉਹਦੇ ਭਾਈ ਕੁੜੀ ਦੇ ਤੇ ਮੇਰੇ ਮੁੰਡੇ ਨਿੰਮ ਥੱਲੇ ਲਈ ਖੜੇ, ਮੂੰਹ ਕਾਲਾ ਕੀਤਾ, ਜੁੱਤੀਆਂ ਦਾ ਹਾਰ ਪਾਇਆ ਹੋਇਆ, ਦਾਹੜੀ ਕੱਟੀ ਹੋਈ, ਕੇਸ ਕੱਟੇ ਹੋਏ। ਤੇ ਜਦੋਂ ਮੈਂ ਜਾ ਕੇ ਕਿਹਾ, ਪਹਿਲਾਂ ਤਾਂ ਮੈਂ ਆਪਣੇ ਮੁੰਡੇ ਦੇ ਥੱਪੜ ਮਾਰੇ ਜਾ ਕੇ ਕਿੰਨੇ ਵੀ ਕੀ ਕੀਤਾ ਤੂੰ, ਮੇਰੇ ਲਾਈ ਦਾਗ ਧੌਲੇ ਰੋਲੇ ਤਾਂ ਆਪਣੇ ਬਾਪ ਦੀ ਮੜੀ ਰੋਲੇ ਪਾਈ ਦੀ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਾਕਾ ਗੱਲ ਸੁਣ ਮੇਰੀ, ਤੁਹਾਡੀ ਕੁੜੀ ਵੀ ਇੰਨੀ ਕਸੂਰਦਾਰ ਆ, ਉਹਨੂੰ ਕੁੜੀ ਨੂੰ ਨਾਲ ਲੈ ਕੇ ਆਓ, ਨਾਲ ਲਿਆ ਕੇ ਉਹਦੇ ਵੀ ਵਾਲ ਕੱਟੋ, ਵਾਲ ਕੱਟ ਕੇ ਉਹਦੇ ਹਾਰ ਪਾਓ ਇੱਕ ਨੇ, ਉਹਦਾ ਮੂੰਹ ਕਾਲਾ ਕਰੋ ਤੇ ਮੁੰਡੇ ਦੇ ਬਰਾਬਰ ਖੜਾ ਕੇ ਦੋਨਾਂ ਨੂੰ ਗੋਲੀ ਛਿਲਕਾ ਦਿਓ। ਉੱਤੋਂ ਜੀ ਮੁੰਡੇ ਮੈਨੂੰ ਬੋਲਣ ਲੱਗੇ, ਬਹੁਤ ਗਲਤ ਮੁੰਡੇ ਮੈਨੂੰ ਬੋਲੇ। ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ। ਉਹ ਤਾਂ ਕਸੂਰਦਾਰ ਆ, ਕਸੂਰ ਤੁਹਾਡੀ ਕੁੜੀ ਵੀ ਕਸੂਰਦਾਰ ਆ। ਜੇ ਉਹਨੂੰ ਬੁਲਾ ਕੇ ਲੈ ਗਈ ਆ ਨਾਲ, ਉਹਨੂੰ ਬੁਲਾਉਣ, ਬੁਲਾ ਕੇ ਕੁੜੀ ਦਾ ਮੂੰਹ ਸਿਰ ਕਾਲਾ ਕਰਨ, ਗੁੱਤ ਕੱਟਣ ਉਹਦੀ, ਉਹਦੇ ਹਾਰ ਪਾਉਣ ਛਿੱਤਰਾਂ ਦਾ, ਮੁੰਡੇ ਦੇ ਖੜਾ ਕੇ ਬਰਾਬਰ ਦੋਨਾਂ ਨੂੰ ਮਾਰ ਦੇਣ।
ਨੂੰ ਮੰਗ ਤੁਸੀਂ ਕੀ ਕਰਦੇ ਹੋ?
ਮੰਗ ਕਰਦੇ ਹੋ?
ਸਰਕਾਰ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਉਹ ਤੋਂ ਵੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਕੁੜੀ ਨੂੰ ਲਿਆ ਕੇ ਉੱਥੇ ਬਰਾਬਰ ਖੜਾ ਕੇ ਮੁੰਡੇ ਦੇ ਛਿੱਤਰਾਂ ਦਾ ਹਾਰ ਪਾ ਕੇ, ਮੂੰਹ ਕਾਲਾ ਕਰਕੇ, ਉਹਦਾ ਵਾਲ ਕੱਟ ਕੇ, ਉੱਕਣੇ ਜਿੱਕਣ ਮੁੰਡੇ ਦਾ ਕੱਟਿਆ ਦਾੜੀ ਉਹ ਕੱਟ ਕੇ ਕੁੜੀ ਦਾ ਆਪਣੇ ਬਰਾਬਰ ਖੜਾ ਕੇ ਬੇਸ਼ੱਕ ਜੀ ਗੋਲੀ ਮਾਰ ਕੇ ਮਾਰ ਦੇਣ। ਮੈਂ ਇੱਕ ਵਾਰ ਵੀ ਕਹੂੰਗੀ ਵੀ ਮੇਰਾ ਮੁੰਡਾ ਕਿਉਂ ਮਾਰਿਆ।
ਕੁੜੀ ਨੇ ਖਿਲਾਫ, ਤੁਹਾਡੇ ਬੇਟੇ ਦੇ ਖਿਲਾਫ ਕੰਪਲੇਂਟ ਕੀਤੀ ਹੈ, ਮੈਨੂੰ ਧੱਕੇ ਨਾਲ ਲੈ ਗਿਆ?
ਨਾ ਜੀ, ਇਹ ਮੈਨੂੰ ਕੋਈ ਪਤਾ ਨਹੀਂ ਵੀ ਕਰੀ ਆ ਕਿ ਨਹੀਂ ਕਰੀ, ਉਹਦੇ ਮਾਂ-ਬਾਪ ਨੂੰ ਪਤਾ।
ਤੁਸੀਂ ਥਾਣੇ ਕੋਈ ਕੰਪਲੇਂਟ ਲਿਖਾਈ?
ਅਸੀਂ ਨਹੀਂ ਲਿਖਾਈ ਵੀਰੇ, ਕੁੜੀ ਵਾਲੇ ਨੇ ਕਹਿੰਦੇ ਲਿਖਾਈ ਹੋਈ ਆ।
ਠੀਕ।
ਹਾਂ।
ਉਹ ਹਸਪੀਟਲ ਦਾਖਲ ਹੋਇਆ ਸੀ, ਜਿਹਦੇ ਸੰਬੰਧੀ ਸਾਡੇ ਇਮੀਡੀਏਟਲੀ ਐਸਐਚਓ ਸਰਪਵਿੱਤਰ ਸਿੰਘ ਮੌਕੇ ਤੇ ਗਏ ਹਸਪੀਟਲ, ਜਿਹਨੇ ਸਟੇਟਮੈਂਟ ਲਿਖਾਈ ਹੈ ਵੀ ਮੈਨੂੰ ਦੂਸਰੀ ਪਾਰਟੀ ਜਿਹੜੀ ਆ ਸੁਖਦੀਪ ਸਿੰਘ, ਸੰਦੀਪ, ਸੁਰਿੰਦਰ ਦੇ ਤਿੰਨ ਲੜਕੇ ਘੁੱਗੀ, ਜੱਗੀ ਤੇ ਜੱਸੀ, ਵੀ ਮੈਨੂੰ ਘਰੇ ਬੰਦੀ ਬਣਾ ਕੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਤੇ ਮੇਰਾ ਮੂੰਹ ਕਾਲਾ ਕੀਤਾ, ਜਿਹਦੇ ਸੰਬੰਧੀ ਸਟੇਟਮੈਂਟ ਤੇ ਅਸੀਂ ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ ਹਾਂ। ਦੂਜੇ ਪਾਸੇ ਵੀ ਇੱਕ ਜਿਹੜੇ ਇਸੇ ਪਿੰਡ ਦੀ ਇੱਕ ਲੇਡੀ ਨੇ ਕੰਪਲੇਂਟ ਦਿੱਤੀ ਹੈ ਵੀ ਇਹ ਮੈਨੂੰ ਜਿਹੜਾ ਬੰਦਾ ਜ਼ਬਰਦਸਤੀ ਇੱਥੇ ਅਨੰਦਪੁਰ ਸਾਹਿਬ ਲੈ ਗਿਆ ਸੀ, ਮੇਰੇ ਨਾਲ ਜ਼ਬਰਦਸਤੀ ਕੀਤੀ ਹੈ, ਜਿਹਦੇ ਸੰਬੰਧੀ ਵੀ ਅਸੀਂ ਉਸ ਕੰਪਲੇਂਟ ਦੇ ਵੀ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕਰ ਰਹੇ ਹਾਂ। ਮੁਲਜ਼ਮ ਜਿਹੜਾ ਛੇਤੀ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਇਹ ਅੰਮ੍ਰਿਤਧਾਰੀ ਹੈ ਜੀ?
ਨਹੀਂ ਨਹੀਂ, ਅੰਮ੍ਰਿਤਧਾਰੀ ਨਹੀਂ।
ਦੋਨੋਂ ਇੱਕੋ ਪਿੰਡ ਦੇ ਨੇ?
ਦੋਨੋਂ ਇੱਕ ਪਿੰਡ ਦੇ ਆ। ਇਹ ਪਿਛਲੀ 30 ਤਰੀਕ ਤੋਂ ਜਿਹੜੀ ਲੇਡੀ ਸੀ, ਇਹ ਇਹਦੀ ਇੱਥੇ ਪਹਿਲਾਂ ਜਿਹੜੀ ਮਿਸਿੰਗ ਹੈ ਪਿੰਡ ਤੋਂ।
ਦੋਨੇ ਮੈਰਿਡ ਨੇ ਜਾਂ ਅਨਮੈਰਿਡ?
ਨਹੀਂ ਨਹੀਂ, ਜਿਹੜਾ ਮੁੰਡਾ ਅਨਮੈਰਿਡ ਹੈ, ਲੇਡੀ ਮੈਰਿਡ ਹੈ।
ਉਮਰ ਕਿੰਨੀ ਕੁ ਉਹਨਾਂ ਦੀ?
ਮੁੰਡੇ ਦੀ ਉਮਰ 40 ਸਾਲ ਹੈ, ਲੇਡੀ ਦੀ ਉਮਰ ਜਿਹੜੀ 37 ਸਾਲ ਦੇ ਲੱਗੇ ਆ।